छत्तीसगढ़ भूपेश बघेल जी आए ने और नाल प्रधान जी के पंजाब प्रदेश राजा वडिंग जी इत जो खास करके बॉर्डर के उपर बघेल साहब यहाँ जो दूसरी बांध है वो सामने पाकिस्तान है और जब हम चलते हैं पठानकोट से राइट साइड पर पाकिस्तान है लेफ्ट साइड पर हिंदुस्तान है तो दूसरी बांध बना और उसके बाद कुछ भी हुआ जब मेरे कल 10-15 साल से बादल साहब भी रहे अब ब्लेम गेम की बात नहीं है 88 में बाढ़ आई थी उसके बाद सैंतीस साल के बाद अब दोबारा उससे ज़्यादा बाढ़ आई है तो हमारी तो आप भी हैं और हम भी हैं तो में साढ़े मेंबर पार्लियामेंट भी हैं तो राजा जी हम चार एमपी हैं तीन एमपी हैं जो बिल्कुल ਜਿਨ੍ਹਾਂ ਦੇ ਇਲਾਕਿਆਂ 'ਚ ਰੱਪਤਵਾਦ ਹੜ ਆਇਆ ਫਰੋਜਪੁਰ ਤਮਰਕਸਰ ਔਰ ਗੁਰਦਾਸਪੁਰ ਤੇ ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਹੈ ਕਿ ਇਹ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ ਇਹ ਮੈਨੂ ਮੇਡ ਮੈਂ ਕਹੂੰਗਾ ਹੋਈ ਆ ਤੋ ਸੀ ਜਦੋਂ ਪਾਣੀ ਚੱਲਿਆ ਉੱਜ ਤੇ ਬਸੰਤਰ ਦਾ ਪਾਣੀ ਜਦੋਂ ਫਲਡ ਆਉਂਦਾ ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇਧਰ ਪਾਣੀ ਆਉਂਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋ ਕੇ ਉਹਨਾਂ ਨੇ ਨੁਕਸਾਨ ਕਰ ਦਿੱਤਾ ਔਰ ਇਸ ਕੀ ਮੈਂ ਬਾਤ ਵੀ ਕਰਾਂਗੇ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਕਿ ਇਹਦੀ ਇਨਕੁਆਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ ਜੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਇਸ ਵਿੱਚ ਜਹਾਂ ਗੋਭੀ ਕੀ ਫਸਲ ਸਭ ਤੋਂ ਜ਼ਿਆਦਾ ਹੁੰਦੀ ਹੈ ਔਰ ਗੁਰਦੁਆਰਾ ਸਾਹਿਬ ਕੀ ਜ਼ਮੀਨ ਹੈ ਜਹਾਂ 1 1 ਏਕੜ ਦਾ 1 ਲੱਖ ਰੁਪਇਆ ਉਸ ਦਾ ਠੇਕਾ ਹੈ 50000 ਰੁਪਏ ਗੋਭੀ ਕੇ ਉਪਰ ਖਰਚਾ ਜਾਂਦਾ ਹੈ ਇੱਕ ਔਰ 50000 1.5 ਲੱਖ ਰੁਪਇਆ ਖਰਚ ਹੋ ਗਿਆ ਔਰ 3 3 ਸਵਾ 3 ਲੱਖ ਦੀ ਗੋਪੀ ਨਿਕਚੇ ਈ ਏਕੜ ਸੀ। ਉਨ੍ਹਾਂ ਦਾ ਬਹੁਤ بڑا ਨੁਕਸਾਨ ਹੋਇਆ ਹੈ। ਗਵਰਨਮੈਂਟ ਕੋ ਵੀ ਅਪੀਲ ਕਰਾਂਗੇ। ਆਪ ਹੀ ہماری ਵਾਜ ਉਠਾਓਗੇ। ਆਪ ਦੇਖਣੇ ਆਇਓ ਕਿ ਲੋਕਾਂ ਕੇ ਜੋ ਹੋਇਆ ਹੈ ਆਪਕਾ ਵੀ ਧੰਨਵਾਦ। ਪ੍ਰਧਾਨ ਜੀ ਨੇ ਉਤੋਂ ਪਹਿਲੇ ਵੀ ਕਹਾ ਥਾ ਕਿ ਮੈਂ ਆਉਂਗਾ। ਮੈਂ ਕਹਾ ਕਿ ਅਭੀ ਪਾਣੀ ਚੜਿਆ ਤੇ ਉਹਨੂੰ ਉਤਰ ਲੈ ਤੋ ਫੇਰ ਤੁਸੀਂ ਇਥੇ ਆਓ ਪਰ ਖਾਸ ਕਰਕੇ ਪੰਜਾਬ ਦੀਆਂ ਜਿਹੜੀਆਂ ਸੰਪਰਦਾਵਾਂ ਨੇ ਉਹਦੇ ਚ ਰਾਧਾ ਸਵਾਮੀ ਸੰਪਰਦਾ ਉਹਦੇ ਜੀ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ ਉਹਦੇ ਸਰਿਆਲੀ ਵਾਲੇ ਬਾਬਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਕੋਟ ਭੇਜ ਕੇ ਇਹਨਾਂ ਪਿੰਡਾਂ 'ਚੋਂ ਲੋਕਾਂ ਨੂੰ ਕੱਢਿਆ ਉਹਦੇ ਬਾਅਦ ਪੂਰੀ ਵਾਲੇ ਬਾਬਾ ਜੀ ਔਰ ਖਾਲਸਾ ਈਟ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇਹਨੇ ਕਿ ਖਾਲਸਾ ਈਟ ਨੇ ਜੋ ਇੱਥੇ ਕੰਮ ਕੀਤਾ ਉਹ ਵੀ ਬਹੁਤ ਔਠੋੜੀਗਾ ਸੀ ਹੁਣ ਮੈਂ ਪ੍ਰਧਾਨ ਜੀ ਨੂੰ ਕਹਾਂਗਾ ਮੋਦੀ ਸਾਹਿਬ 9 ਤਰੀਕ ਨੂੰ ਆ ਰਿਹਾ ਸੀ ਦੇਰਾਂ 9 ਤਰੀਕ ਨੂੰ ਮੋਦੀ ਸਾਹਿਬ ਆ ਰਿਹਾ ਮੇਰੇ ਖਿਆਲ ਇਸ ਕਰਕੇ ਆ ਰਹੇ ਹੁਣ ਕਿ ਉਸ ਦਾ ਇਹ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਚੋਣਾਂ ਮੈਂ ਵੀ ਜਰੂਰ ਉਹਨਾਂ ਨੂੰ ਰਿਸੀਵ ਕਰਦਾ ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ ਪਰ ਉਹਨਾਂ ਨੇ ਕਿ ਮੇਰੇ ਖਲ ਕਿ ਕਿਉਂ ਕਿਉਂ ਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਹਾਂ ਉਹ ਤਿੰਨੇ ਸਿਟਿੰਗ ਐਮਪੀ ਤਿੰਨੇ ਸਿਟਿੰਗ ਐਪੀ ਫਰੋਜਪੁਰ ਅੰਮ੍ਰਿਤਸਰ ਔਰ ਗੁਰਦਾਸਪੁਰ ਤਿੰਨੋਂ ਹੀ ਸਿਟਿੰਗ ਐਮਪੀ ਉਸਨ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਇਲੈਕਸ਼ਨ ਚੋਂਥੇ ਹੋਵਾਂਗੇ ਤੋਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਨੈਸ਼ਨਲ ਸਕਿਉਰਿਟੀ ਨੂੰ ਐਸੂਲੇ ਥ੍ਰੈਟ ਆ ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਵਾਰਫੂਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਤਿਆਰ ਕੀਤੀ ਜਾਏਗੀ ਔਰ ਇਹ ਜਿਹੜਾ ਪੰਜਾਬ ਵਿੱਚ ਦੇ ਹਮੇਸ਼ਾ ਜੜਹੜ ਆਉਂਦਾ 37 ਸਾਲ ਬਾਅਦ ਆ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ साढ़े तो बाद बच्चे ना हर देख मुख्यमंत्री हैं समन्वय नहीं होने के कारण से ये आपदा आया है और इसके लिए जिम्मेदार केंद्र और राज्य सरकार दोनों हैं तो निश्चित रूप से आ, इनकी जिम्मेदारी दोनों सरकारों को लेना चाहिए तीसरी बात ये है कि सरकार के द्वारा कोई अभी तक के आपदा राहत नहीं दिया गया है लेकिन मैं पंजाब के पंजाबियत जो जज्बा है उसको सलाम करता हूँ कैसे कठिन समय में आदमी घर में बैठ जाता है लेकिन यहाँ के लोग इस विविधा को से सामना करने के लिए सब लोग जुट गए हैं संगत के लोग जुटे हैं डेरे के लोग जुटे हैं और सामाजिक संगठन जुटे हैं हमारे कांग्रेस के प्रदेश कांग्रेस के सांसद लोग विधायक लोग संगठन के लोग सब लोग जुटे हैं और जिससे जो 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 बन पड़ रहा है वो सब ला रहे हैं चाहे राशन देने की बात हो चाहे पशुओं के चारा देने की बात हो चाहे इलाज के लिए दवाई देने की बात हो चाहे तटबंध गाँव को बचाने के लिए फसल बचाने के लिए जो मिट्टी ला रहे हैं ट्राली में किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है ये केवल पंजाब ही हो सकता है जो ये यह यहाँ देखने को मिलता है लेकिन सरकार बिल्कुल असंवेदनशील है इसकी जितनी निंदा की जाए करना चाहना बघेल साहब का तीन दिन के दौरे से अज इधे आए कल फाजिलका फरोजपुर तरन तारण अमृतसर हम इतना ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ ਜਿਵੇਂ ਕਿ ਰੰਦਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ ਮੈਂ ਹੋਰ ਇਹ ਤੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਔਰ ਇਹਦੇ ਵਿੱਚ ਕੇਂਦਰ ਦਾ ਵੀ ਉਹਨੇ ਹੀ ਯੋਗਦਾਨ ਹੈ ਕਿਉਂਕਿ BBMB ਇਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਅੱਜ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ ਸ਼ਾਇਦ 75% ਨੁਕਸਾਨ ਰੁਕ ਜਾਂਦਾ 25% بارش ਨਾਲ ਸਾਡਾ ਨੁਕਸਾਨ ਹੋ ਜਾਂਦਾ ਲੇਕਿਨ ਇਹਰੇ ਤੇ ਚਰਚਾ ਵਿੱਚ ਅਸੀਂ ਕਰਾਂਗੇ ਥੋੜੀ ਦੇਰ ਬਾਅਦ ਜਦੋਂ ਆ ਥੋੜਾ ਠੰਮ ਗਿਆ ਸੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਕਿ ਅਸੀਂ ਇਹ ਚਾਹੁੰਦੇ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਹਨਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਡੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਆ ਉੱਥੇ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਜਿੱਥੋਂ ਤੱਕ ਤੁਸੀਂ ਕਿਹਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ ਗੱਲ ਕੋਈ ਆਵੇ ਨਾ ਆਵੇ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਥੋ ਸਰਕਾਰ ਦਿੱਲੀ ਚ ਬੀਜੇਪੀ ਦੀ ਇੱਥੇ ਉਹਨਾਂ ਦੀ ਹੈ ਰਾਹਤ ਤੁਸੀਂ ਕੀ ਦੇਖੇ ਗਏ ਹੋ ਥੋੜਾ ਜਿਹਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਏ ਡਾਕਟਰ ਮਨਮੋਨ ਸਿੰਘ ਨੇ ਦਿੱਤਾ ਸੀ ਤੇ ਜਾ ਕੇ ਇਥੋਂ ਸ਼ਿਵਰਾਜ ਚੌਹਾਨ ਜੀ ਨੇ ਕਿਹਾ ਤਾਂ ਕਿ ਮਾਈਨਿੰਗ ਹੋ ਰਹੀ ਹੈ ਇਸ ਲਈ ਨੁਕਸਾਨ ਹੈ ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ ਦੇਸ਼ ਦੇ ਪ੍ਰਧਾਨ ਮੰਤਰੀ 11 ਸਾਲ ਦੇ ਹੈ ਇਸ ਕਰਕੇ ਮੈਂ ਜੀ ਆਇਆਂ ਕਿਹਨੇ ਦੇਸ਼ ਦੇ ਪ੍ਰਧਾਨ ਮੰਤਰੀ ਪਰ ਮੈਂ ਇਹ ਬੇਨਤੀ ਕਰਾਂਗਾ ਇਹ ਦੇਸ਼ ਦੇ ਮਾਲਕੋ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ ਸਾਨੂੰ ਕੁਝ ਨਹੀਂ ਮਿਲਿਆ ਤੁਸੀਂ ਦੇਸ਼ ਦੇ ਮਾਲਕੋ ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ ਬਾਰਡਰ ਸਾਡਾ ਸਾਰਾ ਝੰਬਿਆ ਪਿਆ ਇੱਥੋਂ ਫਿਰੋਜ਼ਪੁਰ ਗਰਦਾਸਪੁਰ ਫਾਜ਼ਿਲਕਾ ਜਲਾਲਾਬਾਦ 50 ਹਜ਼ਾਰ ਕਰੋੜ ਰੁਪਏ ਘੱਟੋ-ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ ਦੇ ਰਹੇ ਹੋ ਤੁਸੀਂ ਆਪਦੀਆਂ ਅਲਾਇੰਸ ਜਿਹੜੀਆਂ ਆਂਦਰਾ ਨੂੰ ਦਿੱਤਾ ਕਿ ਸਾਡੇ ਆਸੇ 50 ਹਜ਼ਾਰ ਕੱਟੋ-ਕੱਟ ਪਸ਼ੂ ਆਸੇ 50 ਹਜ਼ਾਰ ਜੇ ਕੈਜ਼ੁਐਲਟੀ ਹੋਈ ਆ ਬੰਦਾ 5 ਲੱਖ ਰੁਪਇਆ ਮਕਾਨ ਟਹਿ ਗਿਆ 5 ਲੱਖ ਰੁਪਇਆ ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ ਕਿਤੇ ਨਾ ਹੋਵੇ ਜਾਈ ਦਾ ਲੈ ਕੇ 6500 ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ ਔਰ ਇਹ ਨਾਲ ਸਾਡੇ ਮੱਲਮ ਨਹੀਂ ਲੱਗਣੀ ਸੋ ਇਨਾ ਹੀ ਕਹਿੰਦਾ ਹੋਇਆ ਅਸੀਂ ਤਤਪਾਰ ਰੰਦਾਵਾ ਸਾਹਿਬ ਔਰ ਮੈਂ ਔਰ ਸਭ ਲੋਗ ਬਪੇਸ਼ ਬਗੇਲ ਜੀ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਰਾਹੁਲ ਗਾਂਧੀ ਜੀ ਨੇ ਲਿਖਿਆ ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਆ ਸਾਰੀ ਕਾਂਗਰਸ ਨੂੰ ਝੁੱਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ ਮੈਂ ਬਪੇਸ਼ ਬਗੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ ਉਹਰੇ ਬਾਰੇ ਵੀ ਤੁਹਾਡੇ ਨਾਲ ਚਰਚਾ ਕਰਨ ਪਾਉਣਗੇ